ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਲਵਲੇਸ਼ ਕੁਮਾਰ ਹੈ ਜੀ।
ਲਵਲੇਸ਼ ਜੀ, ਕੀ ਇਹ ਮਸਲਾ ਸਾਰਾ? ਅੱਜ ਕਿਸਾਨ ਇਕੱਠੇ ਹੋਏ ਨੇ, ਤੁਹਾਡੇ ਧਿਆਨ 'ਚ ਹੈ ਜੀ ਇਹ?
ਸਰ ਹਾਂਜੀ, ਮੇਰੇ ਧਿਆਨ 'ਚ ਹੈ। ਐਕਚੁਅਲੀ ਮੈਂ ਵੀ ਇੱਥੇ ਨਵਾਂ ਜੁਆਇਨ ਕਰਿਆ ਤੇ ਮੈਨੂੰ ਜਿਹੜਾ ਪਤਾ ਲੱਗਿਆ ਵੀ ਇੱਥੇ ਕੁਝ ਅਕਾਊਂਟਾਂ ਦੇ ਅੰਦਰ ਜਿਵੇਂ ਕੁਝ ਟ੍ਰਾਂਜੈਕਸ਼ਨਾਂ ਵਗੈਰਾ ਹੋਈ ਹੋਈਆਂ ਸੀ ਤੇ ਐਗਰੀ ਵਾਲਾ ਮੁੰਡਾ ਜਿਹੜਾ ਸੀਗਾ ਉਹ ਇਨਵੋਲਵ ਸੀਗਾ ਇਹਦੇ ਅੰਦਰ, ਤੇ ਉਸ ਦੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਬੈਂਕ ਦੀ ਤਰਫੋਂ ਕਿ ਉਹ ਉਸ ਬੰਦੇ ਦੀ ਗਲਤੀ ਹੈ ਜਾਂ ਕਸਟਮਰ ਨੇ ਜਿੱਦਾਂ ਵੀ ਟ੍ਰਾਂਜੈਕਸ਼ਨਾਂ ਹੋਈਆਂ, ਤਾਂ ਉਹਦਾ ਸਾਰਾ ਇਨਵੈਸਟੀਗੇਸ਼ਨ ਪ੍ਰੋਪਰ ਚੱਲ ਰਹੀ ਹੈ ਤੇ ਉਹਦੀ ਜੋ ਰਿਪੋਰਟ ਆਏਗੀ ਉਹ ਤੁਹਾਨੂੰ ਸਾਰਿਆਂ ਨੂੰ ਸਪੁਰਦ ਕੀਤੀ ਜਾਏਗੀ।
ਅ, ਜਾਂਚ ਚੱਲ ਰਹੀ ਹੈ ਜੀ ਤੁਸੀਂ ਕਹਿ ਰਹੇ ਹੋ, ਫਿਰ ਵੀ ਕਿਸਾਨਾਂ ਦੇ ਘਰ ਕੋਰਟ ਦੇ ਸੰਮਣ ਪਹੁੰਚ ਗਏ ਨੇ ਜੀ। ਕਿਸਾਨ ਕਹਿ ਰਹੇ ਨੇ ਸਾਨੂੰ ਖੱਜਲ ਕੀਤਾ ਜਾ ਰਿਹਾ ਹੈ।
ਨਹੀਂ ਦੇਖੋ, ਬਾਕੀ ਤਾਂ ਦੇਖੋ ਹੁਣ ਲੀਗਲ ਸਾਡੀ ਜਿਹੜੀ ਲੀਗਲ ਟੀਮ ਹੈਗੀ ਹੈ, ਉਹਨਾਂ ਨੇ ਕਾਰਵਾਈ ਜਿਹੜੀ ਹੈ ਉਹ ਕਰਨੀ ਹੈ, ਉਹ ਕਰ ਰਹੇ ਨੇ ਆਪਣੇ ਲੈਵਲ ਤੇ, ਤੇ ਉਹਦਾ ਜੋ ਵੀ ਰਿਜ਼ਲਟ ਆਏਗਾ, ਜੋ ਵੀ ਹੈ, ਉਹਨਾਂ ਨੂੰ ਇਨਵੈਸਟੀਗੇਸ਼ਨ 'ਚ ਜੋ ਵੀ ਪਾਇਆ ਜਾਏਗਾ, ਜੋ ਵੀ ਦੋਸ਼ੀ ਹੋਏਗਾ, ਉਹਨੂੰ ਪ੍ਰੋਪਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਹੂੰ ਫਿਰ ਫਿਰ ਕੋਰਟ ਬੈਂਕ ਬੈਂਕ ਦੀਆਂ ਟੀਮਾਂ ਕੋਰਟ ਕਿਉਂ ਪਹੁੰਚੀਆਂ ਜੀ? ਕੋਰਟ ਵੱਲੋਂ ਸੰਮਣ ਕਿਉਂ ਆ ਗਏ ਕਿਸਾਨਾਂ ਨੂੰ? ਜੇ ਤੁਸੀਂ ਕਰ ਰਹੇ ਹੋ, ਜਾਂਚ ਕਰ ਰਹੇ ਹੋ, ਬੈਂਕ ਕਰ ਰਹੀ ਆ, ਫਿਰ ਕੋਰਟ 'ਚ ਕਿਉਂ ਪਹੁੰਚੀਆਂ ਟੀਮਾਂ?
ਦੇਖੋ ਜੀ, ਹੁਣ ਬੈਂਕ ਜੇਕਰ ਦੇਖੋ ਹੁਣ ਤੁਸੀਂ ਆਪਾਂ ਧਰਨਾ ਲਾ ਕੇ ਬੈਂਕ ਬ੍ਰਾਂਚ ਬੰਦ ਕਰਾਂਗੇ ਤਾਂ ਉਸ ਕੇਸ ਦੇ ਵਿੱਚ ਦੇਖੋ ਬੈਂਕ ਦੀ ਤਾਂ ਦੇਖੋ ਕੰਮ ਸਾਰਾ ਕਾਰਗੁਜ਼ਾਰੀ ਰੁਕਦੀ ਹੈ ਨਾ, ਤੇ ਉਸ ਚੀਜ਼ ਨੂੰ ਵੀ ਤਾਂ ਅਸੀਂ ਦੇਖਣਾ ਨਾ ਕਿ ਬੈਂਕ ਬ੍ਰਾਂਚ ਬੰਦ ਨਹੀਂ ਕਰਨੀ, ਤੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ।
ਹੂੰ ਨਹੀਂ, ਉਹ ਤਾਂ ਚੱਲ ਰਹੀ ਆ। ਕਿਸਾਨ ਕਹਿ ਰਹੇ ਨੇ ਦੋ ਸਾਲ ਤੋਂ ਇਹ ਮਸਲਾ ਇਦਾਂ ਹੀ ਹੋ ਰਿਹਾ ਏ ਤੇ ਸਾਨੂੰ ਵਿਸ਼ਵਾਸ ਦਿੱਤਾ ਗਿਆ ਸੀ, ਪਹਿਲਾਂ ਕ- ਇਕੱਠੇ ਹੋਏ ਸੀ, ਲੁਧਿਆਣੇ ਤੋਂ ਵੀ ਟੀਮਾਂ ਆਈਆਂ ਸੀ ਕਿ ਇਹ ਮਸਲੇ ਨੂੰ ਜਲਦੀ ਹੱਲ ਕਰ ਲਾਂਗੇ, ਤੇ ਉਹ ਹੱਲ ਤਾਂ ਹੋਇਆ ਨਹੀਂ, ਫਿਰ ਵੀ ਸਾਡੇ ਘਰ ਕੋਰਟ ਦੇ ਸੰਮਣ ਆ ਗਏ ਨੇ ਕਿ ਤੁਸੀਂ ਪੈਸੇ ਭਰੋ।
ਜੀ ਜੀ ਜੀ
ਇਹ ਤੁਹਾਡੇ ਧਿਆਨ 'ਚ ਆ ਜੀ?
ਅੱਛਾ, ਨਹੀਂ
ਜੇ ਜਾਂਚ ਚੱਲ ਰਹੀ ਆ, ਫਿਰ ਕੋਰਟ ਦੇ ਸੰਮਣ ਕਿਉਂ ਆ ਗਏ ਜੀ?
ਸਰ ਦੇਖੋ ਹੁਣ ਬੈ- ਉਹ ਬੈਂਕ ਦਾ ਪ੍ਰੋਸੈਸ ਹੈ। ਉਹ ਬੈਂਕ ਨੇ ਦੇਖੋ ਜੇਕਰ ਕੋਈ ਕਸਟਮਰ ਯੂਜ਼ ਕਰਦਾ ਹੈ ਪੈਸਾ, ਐਗਰੀ ਲਿਮਿਟ ਯੂਜ਼ ਹੁੰਦੀ ਹੈ, ਤਾਂ ਉਹ ਬੈਂਕ ਦੀ ਤਰਫੋਂ ਉਹਨਾਂ ਨੂੰ ਨੋਟਿਸ ਜਾਂਦਾ ਕਿ ਤੁਹਾਡੀ ਪੇਮੈਂਟ ਡਿਊ ਖੜੀ ਹੈ, ਤੁਸੀਂ ਉਹ ਭਰਨੀ ਹੈ ਆ ਕੇ।
ਨਹੀਂ, ਫਿਰ ਬੈਂਕ ਨੂੰ ਇਹ ਦੱਸ ਵੀ ਸਕਦੇ ਹੋ, ਤੁਸੀਂ ਵੀ ਦੱਸ ਸਕਦੇ ਹੋ ਜਿਹੜੇ ਅਧਿਕਾਰੀ ਜਾਂਚ ਲਈ ਆਏ ਸੀ ਕਿ ਇੱਥੇ ਇਹ ਘਪਲਾ ਹੋਇਆ, ਉੱਤੇ ਜਿਹੜੀ ਟੀਮ ਆ ਉਹਨੂੰ ਪਤਾ ਹੀ ਨਹੀਂ ਲੱਗਿਆ ਜੀ ਇਹਦੇ ਬਾਰੇ।
ਇਹ ਜੀ ਨਹੀਂ, ਉਹ ਚੱਲ ਰਹੀ ਇਨਵੈਸਟੀਗੇਸ਼ਨ, ਤੁਹਾਨੂੰ ਦੱਸਿਆ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ।
ਫਿਰ ਫਿਰ ਕੋਰਟ ਦੇ ਸੰਮਣ ਕਿ- ਉਹ ਵੀ ਰੁਕ ਸਕਦੇ ਸੀ ਜੀ, ਕਿਸਾਨ ਤਾਂ ਹੀ ਆਏ ਨੇ ਜੇ ਕੋਰਟ ਦੇ ਸੰਮਣ ਆਏ ਨੇ।
ਉਹ ਤਾਂ ਸਰ ਦੇਖੋ ਹੁਣ ਬਾਕੀ ਚੀਜ਼ਾਂ ਤਾਂ ਦੇਖੋ ਅੰਦਰ, ਹੁਣ ਮੈਂ ਅਜੇ ਨਵਾਂ ਹੀ ਜੁਆਇਨ ਕਰਿਆ ਤੇ ਮੈਂ ਅਜੇ ਥੋੜ੍ਹਾ ਇਸ ਚੀਜ਼ 'ਤੇ ਮੈਨੂੰ ਚੀਜ਼ਾਂ ਹੋਰ ਇਨਵੋਲਵ ਮੈਨੂੰ ਦੇਖਣਾ ਪੈਣਾ ਕਿ ਕਿਆ ਮੁੱਦਾ ਸੀਗਾ, ਕਿਆ ਸੀਗਾ। ਉਹ ਚੀਜ਼ਾਂ ਮੈਂ ਥੋੜ੍ਹੀ ਹੋਰ ਇਨਵੈਸਟੀਗੇਟ ਕਰ ਰਿਹਾ ਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਅਪਡੇਟ ਕਰ ਦੂੰਗਾ ਜਿੱਦਾਂ ਵੀ ਆਉਂਦਾ ਸਾਡਾ।
ਹੂੰ ਹੂੰ ਹੂੰ। ਕਿਸਾਨ ਕਹਿ ਰਹੇ ਨੇ ਜਦੋਂ ਤੱਕ ਮਸਲਾ ਹੱਲ ਨਹੀਂ ਹੋਊਗਾ ਪੱਕਾ ਧਰਨਾ ਲਗਾ ਦਿੱਤਾ ਗਿਆ ਜੀ, ਬੈਂਕ ਦੇ ਗੇਟ ਅੱਗੇ ਇਦਾਂ ਹੀ ਬੈਠਣਗੇ ਕਿਸਾਨ, ਸ਼ਟਰ ਨਹੀਂ ਖੋਲਣ ਦਿੱਤਾ ਜਾਊਗਾ।
ਨਹੀਂ, ਹੁਣ ਐਸ ਐਚ ਓ ਸਾਹਿਬ ਨੇ ਬੁਲਾਇਆ ਹੈਗਾ, ਦੇਖਦੇ ਹਾਂ ਉੱਥੇ ਬੈਠ ਕੇ ਕੀ ਕੀ ਗੱਲ ਹੁੰਦੀ ਹੈ ਤੇ ਉਸੇ ਅਕੋਰਡਿੰਗ ਫਿਰ ਆਪਾਂ ਆਪਸ ਦੇਖੋ ਆਪਾਂ ਇੱਕ ਦੂਜੇ ਦੇ ਨਾਲ ਰਲ ਕੇ ਚੱਲਣਾ, ਕੋਈ ਐਸੀ ਗੱਲ ਨਹੀਂ ਹੈ।
ਜੀ। ਹੂੰ
ਅਸੀਂ ਦੇਖੋ ਬੈਂਕ ਦੀ ਸੇਵਾ 'ਚ ਬੈਠੇ ਹਾਂ, ਕੋਈ ਇਹ ਨਹੀਂ ਕਿ ਅਸੀਂ ਕੋਈ ਤੁਹਾਡੇ ਖਿਲਾਫ ਆਏ, ਅਸੀਂ ਤੁਹਾਡੇ ਖਿਲਾਫ ਜਾਂ ਤੁਹਾਡੇ ਸਾਥ ਨਹੀਂ ਦੇਵਾਂਗੇ, ਅਸੀਂ ਤੁਹਾਡੇ ਸਾਥ ਖੜ੍ਹੇ ਹਾਂ, ਕੋਈ ਐਸੀ ਗੱਲ ਨਹੀਂ ਹੈ, ਅਸੀਂ ਤੁਹਾਡੇ ਨਾਲ ਹੀ ਹਾਂ।
ਜੀ
ਦੇਖੋ, ਇਹ ਜਿਹੜੀ ਇਹ ਪ੍ਰਾਈਵੇਟ ਬੈਂਕ ਦਾ ਐਟੀਟਿਊਡ ਦੇਖੋ, ਮੈਨੇਜਰ ਸਾਹਿਬ ਨੇ ਇਹ ਕਹਿ ਰਹੇ ਹੈ ਵੀ ਜਿਹੜਾ ਘਪਲਾ ਕਰ ਲਿਆ ਉਹਦੀ ਤਾਂ ਜਾਂਚ ਚੱਲ ਰਹੀ ਹੈ, ਜਿਹੜੇ ਪੈਸੇ ਕਿਸਾਨਾਂ ਨੇ ਵਰਤੇ ਹੀ ਨਹੀਂ ਉਹਦਾ ਵਿਆਜ ਲੈਣ ਵਾਸਤੇ ਅਸੀਂ ਕੋਰਟ ਤੱਕ ਪਹੁੰਚ ਕਰ ਲਈ।
ਜੀ।
ਜਦੋਂ ਹੋਣਾ ਇਹ ਚਾਹੀਦਾ ਹੈ ਕਿ ਜਦੋਂ ਕ- ਜਿਹੜਾ ਘਪਲਾ ਕਰਿਆ ਹੈ, ਉਹ ਐ ਪੇਸ਼ ਕਰ ਰਹੇ ਨੇ ਵੀ ਉਹ ਤਾਂ ਸਾਡਾ ਉਹਦਾ ਕੋਈ ਲੈਣ ਦੇਣ ਹੀ ਨਹੀਂ ਬੰਦੇ ਨਾਲ। ਉਹ ਬੈਂਕ ਦਾ ਮੁਲਾਜ਼ਮ ਹੈ, ਉਸ ਬੈਂਕ ਦੇ ਮੁਲਾਜ਼ਮ ਤੇ ਪਰਚਾ ਦਰਜ ਕਰਾਉਣਾ ਬੈਂਕ ਵੱਲੋਂ ਚਾਹੀਦਾ ਸੀ। ਇਹ ਉਹਨੂੰ ਬਚਾ ਰਹੇ ਨੇ। ਉਹ ਕਹਿ ਰਿਹਾ ਹੈ ਕਿ ਮ- ਸਾਰੀ ਬੈਂਕ ਨੇ ਰਲ ਕੇ ਖਾਦੇ ਨੇ। ਤੇ ਕਿਸਾਨਾਂ ਦੀ ਜਦੋਂ ਵਾਰੀ ਆਉਂਦੀ ਹੈ, ਉਹ ਤਾਂ ਸਾਡੇ ਕੋਲੇ ਕੋਰਟ ਜ਼ਿਆਦਾ ਆ ਗਈ। ਜਦੋਂ ਕਿਸਾਨਾਂ ਦੇ ਹੱਕ ਦੀ ਗੱਲ ਕਰਦੇ ਆ, ਉਦੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਦੋ ਸਾਲ ਹੋ ਗਏ ਇਨਵੈਸਟੀਗੇਸ਼ਨ, ਦੋ ਸਾਲ ਦਾ ਵਿਆਜ ਕੌਣ ਭਰੂ ਬਈ? ਆ ਜਿਹੜਾ ਦੋ ਇਨਵੈਸਟੀਗੇਸ਼ਨ ਤੇ ਦੌਰਾਨ ਦਾ ਵਿਆਜ ਹੀ ਮੰਗ ਰਹੇ ਨੇ ਬੈਂਕ ਵਾਲੇ। ਅਸੀਂ ਪੈਸੇ ਨਹੀਂ ਭਰਦੇ, ਇਨਵੈਸਟੀਗੇਸ਼ਨ ਦਸ ਸਾਲ ਚਲਾਈ ਜਾਣਗੇ, ਦਸ ਸਾਲ ਵਿਆਜ ਲੈਣਗੇ। ਇਹ ਸਾਰੇ ਫਰਾਡੀ ਨੇ, ਫਰਾਡ ਕਰਦੇ ਨੇ। ਫਰਾਡ ਕਰਦੇ ਨਹੀਂ, ਫਰਾਡ ਵਾਲਾ ਸਾਥ ਦੇ ਰਹੇ ਨੇ। ਠੀਕ ਹੈ, ਸਵਾਦ ਤਾਂ ਹੁੰਦਾ ਵੀ ਚਲੋ ਉਹਨੇ ਫਰਾਡ ਕੀਤਾ ਹੈ, ਬੈਂਕ ਨਾਲ ਦੀ ਨਾਲ ਪਰਚਾ ਦਰਜ।
ਉੱਥੇ ਆ ਰਿਹਾ ਮੈਂ।
ਕਾਹਦੀ ਜਾਂਚ ਕਰਾਉਣੀ ਹੈ ਯਾਰ? ਉਹਦੀ ਮਾਂ ਤੇ ਉਹਦੇ ਬਾਪ ਦੇ ਅਕਾਊਂਟ 'ਚ ਪੈਸੇ ਜੇ ਉਹਨੂੰ ਬੈਂਕ ਵਾਲੇ ਨੂੰ ਪਤਾ ਨਹੀਂ ਵੀ ਕਿਹੜੇ ਅਕਾਊਂਟ 'ਚੋਂ ਪੈਸੇ ਕਿਹੜੇ ਕਿਹੜੇ ਪੈਸੇ ਆਏ ਨੇ।
ਕਹਿੰਦੇ ਜੀ ਜਾਂਚ ਦੀ ਗੱਲ ਕਹੀ ਜਾ ਰਹੀ ਹੈ, ਬੈਂਕ ਜ਼ਿੰਮੇਵਾਰ ਆ, ਜਿਹੜੇ ਅਧਿਕਾਰੀ ਨੇ ਕੀਤਾ ਉਹਦੇ ਤੇ ਕਾਰਵਾਈ ਕਿਉਂ ਨਹੀਂ ਹੋਈ ਜੀ ਹੁਣ ਤੱਕ? ਮੰਨ ਵੀ ਰਿਹਾ ਉਹ।
ਸਰ ਦੇਖੋ, ਜੋ ਵੀ ਹੋਏਗਾ ਬਣਦੀ ਕਾਰਵਾਈ, ਲੀਗਲ ਕਾਰਵਾਈ ਵੀ ਕੀਤੀ ਜਾਏਗੀ। ਹੁਣ ਮੈਂ ਹੁਣ ਜਾ ਰਿਹਾ ਐਸਐਚਓ ਸਾਹਿਬ ਕੋਲ, ਉਹਨਾਂ ਨੇ ਬੁਲਾਇਆ ਹੈਗਾ ਵੀ ਐਸਐਚਓ ਸਾਹਿਬ ਕਹਿੰਦੇ ਤੁਸੀਂ ਉੱਥੇ ਆ ਜਾਓ, ਬੈਠ ਕੇ ਗੱਲ ਕਰ ਲਓ।
ਹੂੰ
ਜੋ ਵੀ ਆਪਾਂ ਬੈਠ ਕੇ ਉੱਥੇ ਗੱਲ ਕਰ ਲੈਂਦੇ ਹਾਂ, ਤੁਸੀਂ ਵੀ ਆ ਜਾਓ।
ਪਹਿਲਾਂ ਵੀ ਦੋ ਵਾਰ ਬੈਠ ਚੁੱਕੇ ਨੇ ਜੀ ਐਸਐਚਓ ਸਾਹਿਬ ਕੋਲ, ਪਹਿਲਾਂ ਵੀ ਮਸਲਾ ਹੱਲ ਨਹੀਂ ਹੋਇਆ।
ਦੇਖੋ ਜੀ, ਕੁਝ ਚੀਜ਼ਾਂ ਦੇਖੋ ਹੁਣ ਟਾਈਮ ਲੈਂਦੀਆਂ ਨੇ, ਹੁਣ ਟਾਈਮ ਤਾਂ ਥੋੜਾ ਇਸ ਚੀਜ਼ 'ਚ ਦਿਓ ਨਾ ਕਿ ਹੁਣ ਜਿਹੜੀ ਇਨਵੈਸਟੀਗੇਸ਼ਨ ਓਕੇ ਹੋ ਰਹੀ ਹੈ।
ਫਿਰ ਕਿਸਾਨ ਕਿਸਾਨਾਂ ਦਾ ਕਿਉਂ ਨਹੀਂ ਦੇਖਿਆ ਜਾ ਰਿਹਾ ਜੀ? ਕੋਰਟ ਦੇ ਸੰਮਨ ਆ ਰਹੇ ਨੇ, ਟਾਈਮ ਲੱਗਦਾ ਹੈ ਜੇ, ਫਿਰ ਵਿਆਜ ਭਰਨ ਲਈ ਕਿਉਂ ਇਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ? ਕਿਉਂ ਅਧਿਕਾਰੀ ਨੇ ਬੈਂਕ ਦੇ ਇਹਨਾਂ ਦੇ ਘਰ ਗੇੜੇ ਮਾਰ ਰਹੇ ਨੇ? ਇੱਜ਼ਤ ਸਭ ਦੀ ਹੈ ਜੀ, ਲਵੇ ਆਸ ਗਵਾਂਢ ਦੇਖਦੇ
ਨਹੀਂ, ਕੋਈ ਗੱਲ ਨਹੀਂ, ਉਹ ਮੈਂ ਚੀਜ਼ ਆਪਣੇ ਜਿਹੜੇ ਵੱਡੇ ਅਧਿਕਾਰੀ ਨੇ ਉਹਨਾਂ ਨਾਲ ਮੈਂ ਇਸ ਚੀਜ਼ ਡਿਸਕਸ ਕਰੂੰਗਾ ਵੀ ਇਸ ਚੀਜ਼ ਤੇ ਇਹਨਾਂ ਨੂੰ ਦਿੱਕਤ ਆ ਰਹੀ ਹੈ ਤੇ ਉਹ ਚੀਜ਼ ਦਾ ਧਿਆਨ ਰੱਖਿਆ ਜਾਵੇ। ਉਹ ਮੈਂ ਅੱਗੇ ਫਾਰਵਰਡ ਕਰੂੰਗਾ ਮੁੱਦਾ ਜੀ।
ਜੀ। ਜੀ, ਧੰਨਵਾਦ।
ਸਾਡੀ ਗੱਲ ਹੀ ਕਰਾ ਦੋ ਵੱਡੇ ਅਧਿਕਾਰੀਆਂ ਨਾਲ।